ਪਿਛਲੇ ਦਿਨੀਂ ਤੁਸੀਂ ਵੇਖਿਆ ਹੋਵੇਗਾ ਕਿ ਜੋ ਐਕਟਿੰਗ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਦੇਵ ਸਿੰਘ ਹੋਣਾਂ ਦਾ, ਕਾਉਂਕੇ ਸਾਹਿਬ ਜੀ ਦਾ ਜਿਵੇਂ ਕਤਲ ਹੋਇਆ, ਉਸ ਕਤਲ ਦੀ ਰਿਪੋਰਟ ਨੂੰ ਛੁਪਾ ਕੇ ਰੱਖਿਆ ਗਿਆ, ਲੁਕਾ ਕੇ ਰੱਖਿਆ ਗਿਆ। ਉਹ ਸਾਰਾ ਕੁਝ ਮਨੁੱਖੀ ਅਧਿਕਾਰ ਜਥੇਬੰਦੀ ਨੇ ਉਸ ਦੀ ਰਿਪੋਰਟ ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਨੂੰ ਸੌਂਪੀ ਹੈ। ਤੇ ਆਪਾਂ ਇੱਕ ਆਵਾਜ਼ ਬੁਲੰਦ ਕਰੋ ਸਾਰੇ ਜਾਣੇ, ਜਿੰਨੇ ਮਹਾਂਪੁਰਖ ਆਏ ਇਹਨਾਂ ਨੂੰ ਵੀ ਬੇਨਤੀ ਹੈ ਕਿ ਤੁਹਾਡੀ ਆਵਾਜ਼ ਵਿੱਚ ਇਲਾਕੇ ਦੀ ਆਵਾਜ਼ ਹੁੰਦੀ ਹੈ, ਦੇਸ਼ ਵਿਦੇਸ਼ ਦੀ ਆਵਾਜ਼ ਹੁੰਦੀ ਹੈ। ਇੱਕ ਜਥੇਦਾਰ ਦਾ ਕਤਲ ਹੋਇਆ ਹੈ ਤੇ ਆਪਾਂ ਸਾਰੇ ਹੀ ਚੁੱਪ ਰਵਾਂਗੇ, ਕੋਈ ਬਿਆਨ ਹੀ ਨਾ ਦੇਵਾਂਗੇ, ਬੋਲਾਂਗੇ ਹੀ ਨਾ, ਇਹ ਆਵਾਜ਼ ਕਿਵੇਂ ਬਣੂਗੀ? ਸੰਗਤਾਂ ਨੂੰ ਵੀ ਬੇਨਤੀ ਹੈ, ਪਿੰਡਾਂ ਦੇ ਪੰਚ ਸਰਪੰਚ ਆਪਣੇ ਤੌਰ ਤੇ ਬਿਆਨ ਦਿਓ, ਆਵਾਜ਼ ਉਠਾਓ ਕਿ ਇਹ ਕਤਲ ਉਜਾਗਰ ਹੋਣਾ ਚਾਹੀਦਾ ਹੈ। ਤੇ ਜਿਹੜੀ ਰਿਪੋਰਟ ਮੁੱਖ ਮੰਤਰੀ ਹੁੰਦਿਆਂ ਹੋਇਆਂ ਲੁਕੋ ਕੇ ਛੁਪਾ ਕੇ ਰੱਖੀ ਗਈ, ਉਹਦਾ ਵੀ ਇਨਸਾਫ ਹੋਣਾ ਚਾਹੀਦਾ ਹੈ। ਦਾਸ ਇੱਕ ਜੈਕਾਰਾ ਬੁਲਾਏਗਾ, ਸਾਰੇ ਉੱਚੀ ਆਵਾਜ਼ ਵਿੱਚ ਆਪਾਂ ਇਸ ਚੀਜ਼ ਦੀ ਹਾਮੀ ਭਰੋ ਕਿ ਜਥੇਦਾਰ ਕਾਉਂਕੇ ਸਾਹਿਬ ਦੇ ਕਤਲ ਦਾ ਇਨਸਾਫ ਹੋਣਾ ਚਾਹੀਦਾ ਹੈ ਤੇ ਜਿਹੜੀਆਂ ਰਿਪੋਰਟਾਂ ਦਬਾ ਕੇ ਰੱਖੀਆਂ ਗਈਆਂ, ਉਹ ਦਬਾਉਣ ਵਾਲੇ ਦੋਸ਼ੀਆਂ ਦੇ ਵਿਰੁੱਧ ਵੀ ਇਨਸਾਫ ਹੋਣਾ ਚਾਹੀਦਾ ਹੈ। ਬੋਲੇ ਸੋ ਨਿਹਾਲ। ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਤਿਗੁਰੂ ਜੀ ਕਿਰਪਾ ਕਰਨ।